ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜ਼ਾਲਮ ਰਾਜ ਦੇ ਪੁਲਸੀ ਗੋਲੇ,
ਵਰਦੀ ਧਾਰੀ ਗੁੰਡੇ ਟੋਲੇ।
ਜ਼ਾਲਮ ਰਾਜ ਦੇ ਪੁਲਸੀ ਗੋਲੇ,
ਵਰਦੀ ਧਾਰੀ ਗੁੰਡੇ ਟੋਲੇ।
ਮਜ਼ਦੂਰ ਆਗੂ ਹਰਭਗਵਾਨ ਤੇ ਹਮਲਾ ਕਰਨ ਵਾਲਾ ਗੁੰਡਿਆਂ ਦਾ ਸਰਦਾਰ ਹੁਕਮੀ ਪਾਪੜਾ ਮੁਰਦਾਬਾਦ। ਗੁੰਡਿਆਂ ਦੇ ਸਰਦਾਰ ਹੁਕਮੀ ਪਾਪੜੇ ਤੇ ਇਰਾਦਾ ਕਤਲ ਦਾ ਪਰਚਾ ਦਰਜ ਕਰੋ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਅੱਜ ਦੇ ਇਸ ਰੋਸ ਮੁਜ਼ਾਹਰੇ 'ਚ ਸ਼ਾਮਲ ਮਜ਼ਦੂਰੋ, ਕਿਸਾਨੋ, ਵਿਦਿਆਰਥੀਓ, ਨੌਜਵਾਨੋ, ਮੁਲਾਜ਼ਮੋ, ਸਾਡੀਓ ਮਾਈਓ ਤੇ ਭੈਣੋ, ਘਟਨਾ ਬਾਰੇ ਤੁਹਾਨੂੰ ਸਭਨਾਂ ਨੂੰ ਪਤਾ ਹੈ ਕਿ ਇਸੇ ਦਫ਼ਤਰ ਦੀ ਬੁੱਕਲ ਦੇ ਵਿੱਚ ਛੁਪੇ ਹੋਏ ਗੁੰਡਿਆਂ ਦੇ ਵੱਲੋਂ ਮਜ਼ਦੂਰ ਆਗੂ ਹਰਭਗਵਾਨ ਦੇ ਉੱਤੇ ਇੱਥੋਂ ਦੇ ਵਿੱਚ ਦਫ਼ਤਰ ਦੇ ਵਿੱਚ ਬੈਠੇ ਡੀਐਸਪੀ, ਇਹਦੇ ਹੋਰ ਅਹਿਲਕਾਰਾਂ ਦੀ ਨਜ਼ਰਸ਼ਾਨੀ ਦੇ ਹੇਠਾਂ ਹਮਲਾ ਹੋਇਆ ਔਰ ਇਹ ਹਮਲਾ ਪੂਰੀ ਗਿਣੀ ਮਿਥੀ ਸਕੀਮ ਦੇ ਤਹਿਤ ਹੋਇਆ ਤੇ ਇਸੇ ਦਾ ਸਿੱਟਾ ਕਿ ਜ਼ਖਮੀ ਹੋਏ ਮਜ਼ਦੂਰ ਆਗੂ ਦਾ ਇਲਾਜ ਕਰਾਉਣ ਦੀ ਬਜਾਏ ਇੱਥੋਂ ਦੇ ਪੁਲਿਸ ਅਧਿਕਾਰੀਆਂ ਨੇ ਉਹਨੂੰ ਹਸਪਤਾਲ ਲਿਜਾਣ ਦੀ ਬਜਾਏ ਕਾਹਲੀ ਦੇ ਵਿੱਚ ਔਰ ਅੱਧੇ ਤੱਥਾਂ ਦੇ ਆਧਾਰ ਦੇ ਉੱਤੇ ਨਰਮ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਗੁੰਡਾ ਢਾਣੀ ਦੇ ਸਰਦਾਰ ਹੁਕਮੀ ਪਾਪੜਾ, ਉੱਥੋਂ ਦੀ ਸਰਪੰਚ ਦੇ ਪਤੀ ਕੁਲਵਿੰਦਰ ਸਤਗੁਰ, ਚਮਕੌਰ ਵਰਗਿਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਗਈ ਆ ਔਰ ਉਹਨਾਂ ਨੂੰ ਨਰਮ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਇਸ ਕਰਕੇ ਅੱਜ ਦਾ ਇਹ ਰੋਸ ਮੁਜ਼ਾਹਰਾ ਕਰਕੇ ਜਦੋਂ ਇੱਥੇ ਆਪਾਂ ਆਏ ਆ, ਤਾਂ ਅਸੀਂ ਇੱਥੋਂ ਦੇ ਅਫਸਰਾਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੋ ਕੱਲ ਐਸਐਸਪੀ ਤੇ ਐਸਪੀਡੀ ਦੇ ਨਾਲ ਗੱਲਾਂ ਤੈਅ ਹੋਈਆਂ, ਉਹਦੇ ਮੁਤਾਬਕ ਜ਼ਖਮੀ ਹੋਏ ਮਜ਼ਦੂਰ ਆਗੂ ਦਾ ਦੁਬਾਰਾ ਤੋਂ ਤਰਮੀਮਾ ਬਿਆਨ ਲਿਖ ਕੇ ਤੇ ਮਜ਼ਦੂਰਾਂ ਦੀਆਂ ਸਬਜ਼ੀਆਂ ਵਾਹੁਣ ਵਾਲੇ ਦੋਸ਼ੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਤੇ ਇਰਾਦਾ ਕਤਲ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਫੌਰੀ ਗ੍ਰਿਫਤਾਰ ਕੀਤਾ ਜਾਵੇ, ਨਹੀਂ ਇਹ ਸੰਘਰਸ਼ ਆਉਣ ਵਾਲੇ ਦਿਨਾਂ 'ਚ ਹੋਰ ਤਿੱਖਾ ਹੋਊਗਾ। ਸੋ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਗੰਡਵਾ ਔਰ ਉਸ ਤੋਂ ਪਹਿਲਾਂ ਉਹ ਤੁਹਾਡਾ ਧੰਨਵਾਦ ਕਰਨਗੇ ਅਮਰੀਕ ਸਿੰਘ ਗੰਡਵਾ। ਉਸ ਤੋਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬੇ ਦੇ ਆਗੂ ਜਗਤਾਰ ਸਿੰਘ ਕਾਲਾ ਝਾੜ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਆਓ ਜੀ।